ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਜੁੜੇ ਹੋ ਅਣਖ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਅਜਿਹੇ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਜਿਹਦਾ ਇਤਿਹਾਸ ਨਾਲ ਬਹੁਤ ਡੂੰਘਾ ਸੰਬੰਧ ਹੈ। ਕਈ ਵਾਰ ਕੀ ਹੁੰਦਾ ਨਾ ਬਈ ਕੁਝ ਗੁਰੂ ਘਰ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਕਦੇ ਅਸੀਂ ਦੇਖਿਆ ਨਹੀਂ, ਦਰਸ਼ਨ ਨਹੀਂ ਕੀਤੇ ਅਤੇ ਜਿਨ੍ਹਾਂ ਬਾਰੇ ਅਸੀਂ ਕਦੇ ਸੁਣਿਆ ਵੀ ਨਹੀਂ ਹੁੰਦਾ। ਅਜਿਹੇ ਗੁਰੂ ਘਰ ਬਹੁਤ ਹੁੰਦੇ ਹੈ। ਆਓ ਤੁਹਾਨੂੰ ਅਸੀਂ ਅਜਿਹੇ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਹਾਂ ਅਤੇ ਉਸ ਗੁਰੂ ਘਰ ਦੇ ਵਿੱਚ ਲੱਗੇ ਇੱਕ ਬਣ ਦੇ ਦਰਖਤ ਦੇ ਦਰਸ਼ਨ ਕਰਾਉਂਦੇ ਹਨ। ਕੀ ਇਤਿਹਾਸ ਹੈ ਗੁਰੂ ਘਰ ਦਾ ਅਤੇ ਬਣ ਦਾ ਕੀ ਇਤਿਹਾਸ ਹੈ, ਆਓ ਤੁਹਾਨੂੰ ਅਸੀਂ ਸਾਰੀ ਜਾਣਕਾਰੀ ਦਿੰਦੇ ਹਾਂ।
ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਅੱਜ ਖੜ੍ਹਿਆ ਰਾਜਸਥਾਨ ਅ, ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਆਪਾਂ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ ਵੀ ਇੱਥੇ ਕਾਹਦੀ ਸੇਵਾ ਨਿਭਾ ਰਹੇ ਆ ਬਾਬਾ ਜੀ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਖਾਲਸਾ ਵਾਹਿਗੁਰੂ ਫਤਿਹ ਜੀ। ਭਾਈ ਸਾਹਿਬ ਜੀ, ਮੇਰਾ ਨਾਮ ਧਰਮਪਾਲ ਸਿੰਘ ਹੈ। ਮੈਂ ਇੱਥੇ ਹੈੱਡ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ ਜੀ। ਮੌਜੂਦਾ ਇਸ ਟਾਈਮ ਹੈੱਡ ਗ੍ਰੰਥੀ ਡਿਊਟੀ ਮੇਰੇ ਕੋਲ ਹੀ ਹੈ।
ਜੀ, ਆਪਣਾ ਗੁਰਦੁਆਰਾ ਇਤਿਹਾਸਕ ਹੈ ਜੀ, ਕੀ ਨਾਮ ਤੇ?
ਭਾਈ ਸਾਹਿਬ ਜੀ, ਜੋ ਤੁਸੀਂ ਆ ਪਿੱਛੇ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਰਾਜਸਥਾਨ ਦਾ ਸੁੱਖਾ ਸਿੰਘ ਮਹਿਤਾਬ ਸਿੰਘ ਦੇ ਨਾਮ ਤੇ ਗੁਰਦੁਆਰਾ ਸਾਹਿਬ ਹੈ। ਇੱਥੋਂ ਦਾ ਇਤਿਹਾਸ ਇਹ ਹੈ, ਸਤਾਰਾਂ ਸੌ ਇਕਤਾਲੀ ਦੇ ਵਿੱਚ ਹਰਿਮੰਦਰ ਸਾਹਿਬ ਜਦੋਂ ਮੱਸਾ ਰੰਗੜ ਬੇਅਦਬੀ ਕਰ ਰਿਹਾ ਸੀ, ਜਿੱਥੇ ਇਸ ਟਾਈਮ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਰਿਹਾ, ਉੱਥੇ ਉਹ ਆਪਣਾ ਮੰਜਾ ਡਾਹ ਕੇ ਵੈਸ਼ਵਾ ਦਾ ਨਾਚ ਕਰਵਾਉਂਦਾ ਸੀ, ਸ਼ਰਾਬਾਂ ਕਬਾਬਾਂ ਚਲਾਉਂਦਾ ਸੀਗਾ। ਫਿਰ ਇੱਥੋਂ ਸੁੱਖਾ ਸਿੰਘ ਮਹਿਤਾਬ ਸਿੰਘ ਜੋ ਕਿ ਸਿੱਖ ਕੌਮ ਦੇ ਯੋਧੇ ਹਰਿਮੰਦਰ ਸਾਹਿਬ ਗਏ ਸੀਗੇ, ਤੇ ਉੱਥੇ ਉਹਨਾਂ ਦੀ ਬੇਅਦਬੀ ਉਹਨਾਂ ਤੋਂ ਸਹਾਰੀ ਨਾ ਗਈ ਤੇ ਉੱਥੇ ਸਤਾਰਾਂ ਸੌ ਇਕਤਾਲੀ ਦੇ ਵਿੱਚ ਮੱਸਾ ਰੰਗੜ ਦਾ ਉਹਨਾਂ ਨੇ ਸਿਰ ਵੱਢ ਕੇ ਉੱਥੋਂ ਚੱਲੇ ਸੀਗੇ। ਜੋ ਤੁਸੀਂ ਇੱਥੇ ਬਣ ਸਾਹਿਬ ਦੇ ਦਰਸ਼ਨ ਕੀਤੇ ਨੇ, ਇੱਥੇ ਆ ਕੇ ਉਹਨਾਂ ਨੇ ਇੱਕ ਰਾਤ ਗੁਜ਼ਾਰੀ ਸੀਗੀ। ਤਾਂ ਉਹ ਦਿਨ ਪੱਚੀ ਭਾਦੋਂ ਦਾ ਸੀਗਾ, ਜੋ ਕਿ ਇੱਥੇ ਪੱਚੀ ਭਾਦੋਂ ਦਾ ਬੜੇ ਹੀ ਧੂਮ-ਧਾਮ ਦੇ ਨਾਲ ਹਰ ਸਾਲ ਦੇ ਸਾਲ ਮੇਲਾ ਮਨਾਇਆ ਜਾ ਰਿਹਾ ਹੈ। ਇੱਥੋਂ ਰਾਤ ਕੱਟ ਕੇ ਅੱਗੇ ਰਾਜਸਥਾਨ ਗੰਗਾਨਗਰ ਦੇ ਵਿੱਚ ਬੁੱਢਾ ਜੋੜ ਗੁਰਦੁਆਰਾ ਸਾਹਿਬ ਪ੍ਰਸਿੱਧ ਹੈ, ਉੱਥੇ ਉਹ ਪਹੁੰਚੇ ਸੀਗੇ। ਇੱਥੋਂ ਦਾ ਜੋ ਕਿ ਆ ਤੁਸੀਂ ਪਿੱਛੇ ਗੁਰਦੁਆਰਾ ਸਾਹਿਬ ਵੇ- ਵੇਖ ਰਹੇ ਹੋ, ਇਹ ਉਹਨਾਂ ਦੀ ਯਾਦਗਾਰ ਦੇ ਵਿੱਚ ਰਾਜਸਥਾਨ ਦੇ ਵਿੱਚ ਹਨੂੰਮਾਨਗੜ੍ਹ ਟਾਊਨ ਦੇ ਵਿੱਚ ਸੁੱਖਾ ਸਿੰਘ ਮਹਿਤਾਬ ਸਿੰਘ ਦਾ ਗੁਰਦੁਆਰਾ ਸਥਾਪਿਤ ਹੈ।
ਕਹਿੰਦੇ ਜਦੋਂ ਨਾ ਹਰਿਮੰਦਰ ਸਾਹਿਬ ਬੇਅਦਬੀ ਹੋਈ, ਮੱਸੇ ਰੰਗੜ ਨੇ ਕੀਤੀ, ਇਹ ਸਾਰਾ ਕੁਛ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਇਹਨਾਂ ਤੋਂ ਸਹਾਰ ਨਹੀਂ ਹੋਈ।
ਇਹਨਾਂ ਦੇ ਅੰਦਰ ਭਾਂਬੜ ਮੱਚ ਗਏ ਵੀ ਇਹ ਵੈਰੀ ਨੇ ਸੱਚਖੰਡ ਹਰਿਮੰਦਰ ਸਾਹਿਬ ਬਹੁਤ ਵੱਡੀ ਬੇਅਦਬੀ ਕੀਤੀ। ਸਾਧ ਸੰਗਤ ਜੀ, ਜਦੋਂ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜੀ ਨੇ ਸਤਾਰਾਂ ਸੌ ਇਕਤਾਲੀ ਵਿੱਚ ਹਰਿਮੰਦਰ ਸਾਹਿਬ ਲਈ ਚਾਲੇ ਪਾਏ ਨਾ, ਤਾਂ ਉਹਨਾਂ ਨੇ ਬੁੱਢਾ ਜੋੜ ਤੋਂ ਅਰਦਾਸ ਕਰਕੇ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਅਤੇ ਮੱਸੇ ਰੰਗੜ ਦਾ ਸਿਰ ਵੱਢਿਆ। ਜਦੋਂ ਉਹ ਮੱਸੇ ਰੰਗੜ ਦਾ ਸਿਰ ਵੱਢ ਕੇ ਵਾਪਸ ਆ ਰਹੇ ਸੀ ਤਾਂ ਰਾਤਰੀ ਜਿਹੜਾ ਰਾਤ ਦਾ ਵਿਸ਼ਰਾਮ ਸੀ ਨਾ, ਉਹ ਇਸ ਬਣ ਦੇ ਦਰਖਤ ਦੇ ਥੱਲੇ ਕੀਤਾ ਸੀ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਅਜਿਹੇ ਦਰਖਤ ਜਿਹੜੇ ਸਦੀਆਂ ਪੁਰਾਣੇ ਹੁੰਦੇ ਹਨ, ਉਹ ਗੁਰੂ ਘਰ ਦੀ ਸ਼ੋਭਾ ਵਧਾਉਂਦੇ ਹਨ ਤੇ ਇਤਿਹਾਸ ਨਾਲ ਸਾਨੂੰ ਜੋੜਦੇ ਹਨ। ਇਹ ਹੈ ਇਤਿਹਾਸ ਇਸ ਗੁਰੂ ਘਰ ਦਾ ਤੇ ਬਾਬਾ ਸੁੱਖਾ ਸਿੰਘ ਜੀ ਦਾ, ਬਾਬਾ ਮਹਿਤਾਬ ਸਿੰਘ ਜੀ ਦਾ, ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਉਹ ਆਏ ਸੀ। ਸੋ ਕਰੋ ਦਰਸ਼ਨ ਇਸ ਗੁਰੂ ਘਰ ਦੇ ਤੁਸੀਂ ਅਤੇ ਸੰਗਤਾਂ ਨੂੰ ਕਰਾਓ, ਤਾਂ ਜੋ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਹੈ, ਆਉਣ ਵਾਲੀਆਂ ਨਸਲਾਂ ਹੈ, ਉਹ ਇਤਿਹਾਸ ਤੋਂ ਵਾਂਝੇ ਨਾ ਰਹਿ ਜਾਣ ਅਤੇ ਜਿਹੜੇ ਗੁਰੂ ਘਰ ਹੈ ਇਹਨਾਂ ਦੇ ਦਰਸ਼ਨ ਜ਼ਰੂਰ ਕਰਨ ਪਹੁੰਚਣ। ਅਸੀਂ ਆਸ ਕਰਦੇ ਹਾਂ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਇਹ ਜੋ ਗੁਰਦੁਆਰਾ ਸਾਹਿਬ ਹੈ ਸੁੱਖਾ ਸਿੰਘ ਮਹਿਤਾਬ ਸਿੰਘ, ਇਹ ਗੁਰਦੁਆਰਾ ਸਾਹਿਬ ਹਨੂੰਮਾਨਗੜ੍ਹ ਟਾਊਨ ਰਾਜਸਥਾਨ ਵਿੱਚ ਸਥਿਤ ਹੈ ਜੀ। ਕਿਲ੍ਹੇ ਦੇ ਬਿਲਕੁਲ ਨਜ਼ਦੀਕ ਹੈ ਜੀ। ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸੰਗਤ ਇਹਨਾਂ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰੇ ਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਰਸ਼ਨ ਕਰਾਵੇ। ਅਸੀਂ ਉਮੀਦ ਕਰਦੇ ਹਾਂ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਵੱਧ ਤੋਂ ਵੱਧ ਸੰਗਤ ਘਰ ਬੈਠੇ ਇਹਨਾਂ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖਣ ਲਈ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ।